ਸੁਨੇਹਾ ਇਹ ਸੀ: ਸਤਿਕਾਰਯੋਗ ਸਰਦਾਰ ਜੱਸਾ ਸਿੰਘ ਜੀ, ਖਾਲਸੇ ਦੇ ਜੁਝਾਰੂਪੁਣੇ ਤੋਂ ਹਕੂਮਤ ਚੰਗੀ ਤਰ੍ਹਾਂ ਜਾਣੂ ਹੈ ਤੇ ਸਾਡੇ ਜੰਗਜੂ ਸੁਭਾਅ ਨਾਲ ਵੀ ਤੁਸੀਂ ਵਾਕਫ ਹੀ ਹੋ। ਜੇ ਤੁਸੀਂ ਮੁਲਕ ਚਾਹੁੰਦੇ ਹੋ ਤਾਂ ਉਹ ਵੀ ਲਾਹੌਰੋਂ ਲਿਖਵਾ ਕੇ ਭੇਜ ਸਕਦਾ ਹਾਂ। ਦੋ ਬਹਾਦਰ ਕੌਮਾਂ ਜੰਗ ਵਿੱਚ ਇੱਕ ਦੂਜੇ ਦਾ ਨੁਕਸਾਨ ਕਰਨ, ਇਸ ਤੋਂ ਪਹਿਲਾਂ ਅਸੀਂ ਸੋਚਦੇ ਹਾਂ ਕਿ ਮੁਲਾਕਾਤ ਕਰਕੇ ਕਿਉਂ ਨਾ ਮਸਲਾ ਗੱਲਬਾਤ ਰਾਹੀਂ ਸੁਲਝਾ ਲਿਆ ਜਾਏ। ਇਹ ਗੱਲ ਦੋਹਾਂ ਧਿਰਾਂ ਦੇ ਪੱਖ ਵਿੱਚ ਹੈ। ਸੁਨੇਹਾ ਸੁਣ ਕੇ ਸਰਦਾਰ ਜੱਸਾ ਸਿੰਘ ਨੇ ਜਵਾਬ ਭੇਜਿਆ, ਯੋਧਿਆਂ ਦੀਆਂ ਮੁਲਾਕਾਤਾਂ ਜੰਗ ਦੇ ਮੈਦਾਨ ਵਿੱਚ ਹੁੰਦੀਆਂ ਹੀ ਸੋਭਦੀਆਂ ਹਨ ਅਦੀਨਾ ਬੇਗ। ਮਹਿਲਾਂ ਵਿੱਚ ਬੈਠ ਕੇ ਤਾਂ ਸਮਝੌਤੇ ਕੀਤੇ ਜਾਂਦੇ ਹਨ। ਫੈਸਲੇ ਕਰਨ ਲਈ ਤਾਂ ਲਹੂ ਵਹਾਉਣਾ ਹੀ ਪੈਂਦਾ ਹੈ। ਕਿਰਪਾਨਾਂ ਦੀ ਟਣਕਾਰ ਹੀ ਸਾਡੀ ਗੱਲਬਾਤ ਹੈ। ਤੁਹਾਨੂੰ ਚਾਲਾਂ ਚੱਲਣੀਆਂ ਆਉਂਦੀਆਂ ਨੇ ਤੇ ਸਾਨੂੰ ਜੰਗ ਲੜਨਾ। ਮੌਤ ਵਰਨ ਲਈ ਘੋੜਿਆਂ ਉੱਤੇ ਬੈਠੇ ਤਿਆਰ ਬਰ ਤਿਆਰ ਸੂਰਮਿਆਂ ਨਾਲ ਸਲਾਹ ਦੀਆਂ ਗੱਲਾਂ ਨਹੀਂ ਕਰੀਦੀਆਂ। ਬਾਕੀ ਰਹੀ ਮੁਲਕ ਦੀ ਗੱਲ, ਸਾਡੀ ਟੇਕ ਪੰਥ ਦੇ ਵਾਲੀ ਉੱਤੇ ਹੈ। ਮੁਲਕ ਦੇ ਦੇਵੇ ਭਾਵੇਂ ਸ਼ਹਾਦਤ, ਦੋਵੇਂ ਖਿੜੇ ਮੱਥੇ ਪ੍ਰਵਾਨ ਨੇ। ਇਸ ਤਰ੍ਹਾਂ ਦੇ ਦੋ ਸੁਨੇਹੇ ਅਦੀਨਾ ਬੇਗ ਨੇ ਹੋਰ ਘੱਲੇ, ਪਰ ਬਾਕੀ ਦੋਹਾਂ ਦਾ ਸਰਦਾਰ ਨੇ ਇੱਕੋ ਜਵਾਬ ਦਿੱਤਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਬਹੁਤ ਭਾਰੀ ਤੋਪਖਾਨੇ ਨਾਲ ਲੈਸ ਮੁਗਲ ਸੈਨਾ ਨੇ ਰਾਮ ਰੌਣੀ ਨੂੰ ਚੁਪਾਸਿਓਂ ਘੇਰ ਲਿਆ। ਸਿੰਘ ਵੀ ਤਕੜੇ ਹੋ ਕੇ ਮੋਰਚਿਆਂ ਵਿੱਚ ਡਟ ਗਏ। ਖਾਲਸਾ ਜੀ, ਅੱਜ ਤੱਕ ਇਹਨਾਂ ਲੋਕਾਂ ਨੇ ਸਾਨੂੰ ਜੰਗਲਾਂ ਵਿੱਚ ਹੀ ਲੜਦੇ ਦੇਖਿਆ ਹੈ। ਪਹਿਲਾ ਮੌਕਾ ਹੈ ਕਿ ਸਿੰਘਾਂ ਕੋਲ ਵੀ ਆਪਣਾ ਕੋਟ ਹੈ। ਜਦ ਅਸੀਂ ਜੰਗਲਾਂ ਵਿੱਚ ਬਿਨਾਂ ਕਿਸੇ ਕਿਲੇ ਕੋਟ ਦੇ ਆਸਰੇ ਮਾਰ ਨਹੀਂ ਖਾਧੀ ਤਾਂ ਅੱਜ ਕਿੱਥੋਂ ਖਾਵਾਂਗੇ? ਸਾਡੀ ਅਸਲ ਬਹਾਦਰੀ ਤੇ ਜੰਗਜੂ ਪੁਣੇ ਦੀ ਮਿਸਾਲ ਤਾਂ ਅੱਜ ਕਾਇਮ ਹੋਵੇਗੀ। ਭਾਈ ਤਾਰਾ ਸਿੰਘ ਵਾਂ ਨੂੰ ਚੇਤੇ ਵਿੱਚ ਵਸਾਇਓ, ਸਰਬ ਲੋਹ ਮੱਥੇ ਨੂੰ ਛੁਹਾਓ ਤੇ ਐਸੇ ਜੌਹਰ ਦਿਖਾਓ ਕਿ ਦੁਨੀਆ ਵਿੱਚ ਇਹ ਮਿਸਾਲੀ ਜੰਗ ਹੋ ਨਿਬੜੇ। ਭਾਈ ਸੁੱਖਾ ਸਿੰਘ ਬੋਲੇ, ਖਾਲਸਾ ਜੀ, ਜੇ ਕੋਈ ਪੁੱਛੇ ਕਿ ਸਰੀਰ ਕਿਵੇਂ ਸੁੱਧ ਹੁੰਦਾ ਹੈ, ਕਿਵੇਂ ਪਵਿੱਤਰ ਹੁੰਦਾ ਹੈ, ਤਾਂ ਤੁਹਾਡਾ ਕੀ ਜਵਾਬ ਹੋਵੇਗਾ? ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਪੁੱਛਿਆ। ਸ਼ਸਤਰ ਲੱਗਿਆ ਸਰੀਰ ਸੁੱਧ ਹੁੰਦਾ ਹੈ, ਸੀਸ ਕਿਰਪਾਨ ਭੇਟ ਕਰਿਆ ਸਰੀਰ ਪਵਿੱਤਰ ਹੁੰਦਾ ਹੈ। ਕਈ ਸਿੰਘਾਂ ਦੀ ਇਕੱਠੀ ਆਵਾਜ਼ ਆਈ। ਫਿਰ ਮੌਕਾ ਆਣ ਲੱਥਾ ਹੈ ਖਾਲਸਾ ਜੀ, ਸਰੀਰਾਂ ਨੂੰ ਪਵਿੱਤਰ ਕਰਨ ਦਾ ਵੇਲਾ ਆ ਗਿਆ। ਦਸ ਕੁ ਸਿੰਘ ਕਿਲ੍ਹੇ ਵਿੱਚੋਂ ਹਨੇਰੀ ਵਾਂਗ ਬਾਹਰ ਨਿਕਲੇ ਤੇ ਮੁੱਖ ਦਰਵਾਜ਼ੇ ਅੱਗੇ ਖਲੋਤੀ ਮੁਗਲ ਟੁਕੜੀ ਤੇ ਬਿਜਲੀ ਬਣ ਕੇ ਡਿੱਗੇ। ਪਲਾਂ ਵਿੱਚ ਹੀ ਕਿਲ੍ਹੇ ਦੇ ਦਰਵਾਜ਼ੇ ਤੋਂ ਮੁਗਲਾਂ ਦਾ ਸਫਾਇਆ ਹੋ ਗਿਆ। ਇਹ ਹੱਲਾ ਐਸਾ ਸੀ ਜਿਵੇਂ ਹਿਰਨਾਂ ਦੀ ਡਾਰ ਤੇ ਅਚਨਚੇਤ ਕੋਈ ਭੁੱਖਾ ਸ਼ੇਰ ਟੁੱਟ ਕੇ ਪੈ ਜਾਏ। ਕਈ ਮੁਗਲ ਸਿਪਾਹੀ ਤਾਂ ਇੱਕ ਦੂਜੇ ਵਿੱਚ ਵੱਜ ਕੇ ਹੀ ਡਿੱਗ ਪਏ। ਦਸ ਸਿੰਘ ਲਗਭਗ ਸੌ ਮੁਗਲਾਂ ਨੂੰ ਪਾਰ ਬੁਲਾ ਕੇ ਸ਼ਹਾਦਤਾਂ ਪਾ ਗਏ।
ਮੁਗਲਾਂ ਦੀ ਘੁਸਰ-ਮੁਸਰ ਚੋਂ ਆਵਾਜ਼ਾਂ ਆ ਰਹੀਆਂ ਸਨ, ਫਲਾਨਾ ਜਰਨੈਲ ਕਿੱਥੇ ਆ? ਢਿਮਕਾਣਾ ਫੌਜਦਾਰ ਕਿੱਧਰ ਗਿਆ? ਜਰਨੈਲ ਕਿੱਥੋਂ ਮਿਲਣੇ ਸਨ, ਉਹ ਤਾਂ ਲਾਸ਼ਾਂ ਦੇ ਢੇਰ ਹੇਠ ਪਏ ਨੇ। ਜੰਗਲਾਂ ਬੇਲਿਆਂ ਵਿੱਚ ਵਿਚਰਦੇ ਸਿੰਘ ਇੰਨੇ ਬਲੀ, ਜੰਗਜੂ ਤੇ ਸੁਚੇਤ ਹੋ ਗਏ ਸਨ ਕਿ ਕਿਸੇ ਆਮ ਦੁਨਿਆਵੀ ਸੈਨਾ ਤੋਂ ਇਹਨਾਂ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ ਸੀ। ਫੁਰਤੀ ਐਸੀ ਕਿ ਇੱਕ ਵਾਰ ਕਰਨਾ ਤਾਂ ਪੰਜ ਮੁਗਲ ਝਟਕਾ ਦੇਣੇ। ਮੁਗਲ ਸਿਪਾਹੀਆਂ ਵਿੱਚ ਇਹ ਗੱਲ ਮਸ਼ਹੂਰ ਸੀ ਕਿ ਕੋਈ ਵੀ ਪੈਦਲ ਸਿੰਘ ਕਿਸੇ ਤੇਜ਼ ਤੋਂ ਤੇਜ਼ ਘੋੜੇ ਨੂੰ ਭੱਜ ਕੇ ਫੜ ਸਕਦਾ ਹੈ। ਹੁਣ ਜਿਨ੍ਹਾਂ ਸਿੰਘਾਂ ਬਾਰੇ ਮੁਗਲ ਸਿਪਾਹੀ ਐਸੀਆਂ ਗੱਲਾਂ ਕਰਦੇ ਹੋਣ, ਉਹਨਾਂ ਨਾਲ ਟੱਕਰ ਕਿੱਥੋਂ ਲੈ ਸਕਦੇ ਨੇ? ਭਾਵੇਂ ਸਰੀਰਕ ਤੌਰ ਤੇ ਤਾਂ ਮੁਗਲ ਸੈਨਾ ਕਿਲ੍ਹੇ ਨੂੰ ਘੇਰਾ ਪਾਈ ਖਲੋਤੀ ਸੀ, ਪਰ ਮਾਨਸਿਕ ਤੌਰ ਤੇ ਉਹ ਸਿੰਘਾਂ ਦੇ ਇਸ ਪਹਿਲੇ ਹੱਲੇ ਤੋਂ ਹੀ ਹਾਰ ਮੰਨ ਚੁੱਕੀ ਸੀ। ਇਸੇ ਤਰ੍ਹਾਂ ਦੀਆਂ ਜੱਕਾਂ ਤੱਕਾਂ ਵਿੱਚ ਮੁਗਲ ਸੈਨਾ ਨੂੰ ਰਾਤ ਪੈ ਗਈ। ਹਾਂ, ਮੁਗਲ ਸੈਨਾ ਨੂੰ ਰਾਤ ਪੈ ਗਈ ਤੇ ਸਿੰਘਾਂ ਲਈ ਤਾਂ ਦਿਨ ਰਾਤ ਦਾ ਕੋਈ ਫਰਕ ਹੀ ਨਹੀਂ ਸੀ। ਸਿੱਖ ਗੁਰੀਲੇ ਤਾਂ ਸਗੋਂ ਰਾਤ ਨੂੰ ਹੋਰ ਫੁਰਤੀ ਨਾਲ ਜੂਝਦੇ ਸਨ। ਮੁਗਲ ਸਿਪਾਹੀਆਂ ਦੀਆਂ ਅੱਖਾਂ ਮੀਚਦੀਆਂ ਜਾ ਰਹੀਆਂ ਸਨ ਤੇ ਸਿੰਘਾਂ ਨੂੰ ਸਗੋਂ ਹੋਰ ਸਾਫ਼ ਦਿਸਣਾ ਸ਼ੁਰੂ ਹੋ ਰਿਹਾ ਸੀ। ਅੱਧੀ ਕੁ ਰਾਤ ਨੂੰ ਦਸ-ਦਸ ਸਿੰਘਾਂ ਦੇ ਦੋ ਜਥੇ ਚੁੱਪ ਚਪੀਤੇ ਕਿਲ੍ਹੇ ਵਿੱਚੋਂ ਬਾਹਰ ਆਏ। ਉਹਨਾਂ ਦੋ-ਦੋ ਦੀਆਂ ਜੋੜੀਆਂ ਬਣਾਈਆਂ ਤੇ ਮੁਗਲਾਂ ਦੇ ਵੱਖ-ਵੱਖ ਮੋਰਚਿਆਂ ਵੱਲ ਤੁਰ ਪਏ। ਘਰਾੜੇ ਮਾਰਦੇ ਮੁਗਲਾਂ ਦਾ ਰਾਸ਼ਨ ਪਾਣੀ ਤੇ ਘੋੜੇ ਖੋਲ੍ਹ ਕੇ ਸਿੰਘਾਂ ਕਿਲ੍ਹੇ ਦੇ ਮੁੱਖ ਦਰਵਾਜ਼ੇ ਕੋਲ ਪਹੁੰਚਾ ਦਿੱਤੇ। ਉੱਥੇ ਪਹਿਲਾਂ ਹੀ ਤਿਆਰ ਖਲੋਤੇ ਸਿੰਘਾਂ ਨੇ ਉਹ ਸਾਰਾ ਸਮਾਨ ਕਿਲ੍ਹੇ ਅੰਦਰ ਕਰ ਲਿਆ। ਇਹ ਦਸੇ ਜੋੜੀਆਂ ਮੁੜ ਮੁਗਲਾਂ ਦੇ ਘੇਰੇ ਵੱਲ ਵਿੱਚ ਦਾਖਲ ਹੋਈਆਂ, ਹੋਰ ਲੁੱਟ ਲਈ ਨਹੀਂ, ਸਗੋਂ ਭਾਜੜ ਪਾਉਣ ਲਈ। ਇਹਨਾਂ ਹਨੇਰੇ ਵਿੱਚ ਰੌਲਾ ਪਾਉਂਦਿਆਂ ਕਈ ਪਾਸੇ ਐਸਾ ਹਮਲਾ ਕੀਤਾ ਕਿ ਤੁਰਕਾਂ ਦੀਆਂ ਖਾਨਿਓਂ ਗਈਆਂ। ਮੁਗਲ ਸਿਪਾਹੀਆਂ ਨੂੰ ਨਾ ਕੁਝ ਦਿਖਾਈ ਦੇਵੇ, ਨਾ ਕੁਝ ਸਮਝ ਆਵੇ। ਉਹ ਆਪਣੇ ਹਥਿਆਰ ਅੰਨ੍ਹੇਵਾਹ ਚਲਾਉਣ ਲੱਗ ਪਏ। ਹੁਣ ਇਹ ਭੜਥੂ ਪਾ ਕੇ ਸਿੰਘ ਤਾਂ ਕਿਲ੍ਹੇ ਵਿੱਚ ਪਰਤ ਗਏ, ਪਰ ਮੁਗਲ ਸੈਨਾ ਚਾਨਣ ਹੋਣ ਤੱਕ ਆਪਸ ਵਿੱਚ ਤਲਵਾਰਾਂ ਵਾਹੁੰਦੀ ਰਹੀ। ਸਵੇਰਾ ਹੋਇਆ ਤਾਂ ਪਤਾ ਲੱਗਿਆ ਕਿ ਸਿੰਘ ਤਾਂ ਇੱਕ ਵੀ ਨਹੀਂ ਮਾਰਿਆ ਗਿਆ, ਪਰ ਮੁਗਲ ਸਿਪਾਹੀਆਂ ਦੀਆਂ ਲਾਸ਼ਾਂ ਚਾਰੇ ਪਾਸੇ ਖਿੱਲਰੀਆਂ ਪਈਆਂ ਸਨ। ਕਈ ਦਿਨਾਂ ਦੇ ਘੇਰੇ ਮਗਰੋਂ ਜਦ ਮੁਗਲ ਸੈਨਾ ਦੇ ਹੱਥ ਕੁਝ ਵੀ ਨਾ ਆਇਆ ਤਾਂ ਉਹਨਾਂ ਸੁਰੰਗਾਂ ਪੱਟ ਕੇ ਕਿਲ੍ਹੇ ਵਿੱਚ ਦਾਖਲ ਹੋਣ ਦੀ ਸਕੀਮ ਘੜੀ। ਮੁਗਲਾਂ ਨੇ ਜੰਗ ਦੇ ਮੈਦਾਨ ਵਿੱਚੋਂ ਸੁਰੰਗਾਂ ਪੱਟਣੀਆਂ ਸ਼ੁਰੂ ਕਰ ਦਿੱਤੀਆਂ। ਸਿੰਘਾਂ ਤੱਕ ਖਬਰ ਪਹੁੰਚ ਗਈ। ਅਸਲ ਵਿੱਚ ਜਦੋਂ ਕਿਲ੍ਹਾ ਬਣ ਕੇ ਤਿਆਰ ਹੋਇਆ ਸੀ ਤਾਂ ਸਿਰਫ ਪੰਜ ਸੌ ਸਿੰਘ ਹੀ ਕਿਲ੍ਹੇ ਵਿੱਚ ਰਹਿ ਸਕਦੇ ਸਨ। ਬਾਕੀ ਸਿੰਘਾਂ ਨੂੰ ਜਥੇਦਾਰਾਂ ਨੇ ਇੱਕ ਰਣਨੀਤੀ ਤਹਿਤ ਕਿਲ੍ਹੇ ਦੇ ਲਾਗਲੇ ਜੰਗਲਾਂ ਵਿੱਚ ਤੋਰ ਦਿੱਤਾ ਸੀ। ਜਦੋਂ ਹੀ ਕਿਸੇ ਹੱਲੇ ਵਿੱਚ ਕੁਝ ਸਿੰਘ ਸ਼ਹੀਦ ਹੁੰਦੇ, ਇਹਨਾਂ ਲੁਕੇ ਹੋਏ ਸਿੰਘਾਂ ਵਿੱਚੋਂ ਓਨੇ ਹੀ ਜੰਗਲ ਵਿੱਚ ਵਿੱਚੋਂ ਨਿਕਲਦੇ, ਮੁਗਲਾਂ ਦੇ ਘੇਰੇ ਵਿੱਚੋਂ ਇੱਕ ਪਾਸੇ ਹੱਲਾ ਕਰਦੇ ਤੇ ਕਿਲ੍ਹੇ ਵਿੱਚ ਚਲੇ ਜਾਂਦੇ। ਇਸ ਤਰ੍ਹਾਂ ਇੱਕ ਤਾਂ ਕਿਲ੍ਹੇ ਵਿੱਚ ਸਿੰਘਾਂ ਦੀ ਗਿਣਤੀ ਸਦਾ ਪੰਜ ਸੌ ਰਹਿੰਦੀ ਤੇ ਦੂਜਾ ਆਉਣ ਲੱਗੇ ਇਹ ਸਿੰਘ ਮੁਗਲਾਂ ਦੀ ਕਿਸੇ ਰਣਨੀਤੀ ਦੀ ਸੂਹ ਵੀ ਲੈ ਆਉਂਦੇ।
ਸੋ ਜਿਉਂ ਹੀ ਸਿੰਘਾਂ ਨੂੰ ਪਤਾ ਲੱਗਿਆ ਕਿ ਮੁਗਲ ਸੁਰੰਗਾਂ ਪੱਟ ਕੇ ਕਿਲ੍ਹੇ ਵਿੱਚ ਦਾਖਲ ਹੋ ਰਹੇ ਹਨ, ਤਾਂ ਉਹਨਾਂ ਸਿੰਘਾਂ ਦੇ ਦੋ ਜਥੇ ਖਾਈ ਵਿੱਚ ਤਾਇਨਾਤ ਕਰ ਦਿੱਤੇ। ਮੁਗਲਾਂ ਸੁਰੰਗ ਪੱਟਣੀ ਸ਼ੁਰੂ ਕੀਤੀ ਤੇ ਜਿਉਂ ਹੀ ਉਹ ਖਾਈ ਕੋਲ ਪਹੁੰਚੇ ਤਾਂ ਸਿੰਘਾਂ ਦੀਆਂ ਬਰਛੀਆਂ ਨੇ ਉਹਨਾਂ ਦਾ ਬਣਦਾ ਸਵਾਗਤ ਕੀਤਾ। ਇੱਕ ਸੁਰੰਗ ਦੂਜੇ ਪਾਸਿਓਂ ਖਾਈ ਵਿੱਚ ਦਾਖਲ ਹੋਈ ਤਾਂ ਉੱਥੇ ਵੀ ਮੁਗਲ ਸਿਪਾਹੀਆਂ ਨੂੰ ਸਿੰਘਾਂ ਨੇ ਨੇਜ਼ਿਆਂ ਵਿੱਚ ਪਰੋ ਦਿੱਤਾ। ਸੋ ਮੁਗਲਾਂ ਦੀ ਇਹ ਨੀਤੀ ਵੀ ਫੇਲ ਹੋ ਗਈ। ਇਸ ਤਰ੍ਹਾਂ ਮੁਗਲਾਂ ਨੇ ਇਹ ਘੇਰਾ ਦੋ ਮਹੀਨੇ ਪਾਈ ਰੱਖਿਆ। ਹੁਣ ਤੱਕ ਸਿੰਘਾਂ ਦਾ ਕਿਲ੍ਹੇ ਵਿੱਚੋਂ ਰਸਦ ਪਾਣੀ ਮੁੱਕ ਗਿਆ ਸੀ। ਮੁਗਲ ਵੀ ਕਰੜੇ ਪੈਰੀਂ ਹੋ ਗਏ ਸਨ ਤੇ ਸਿੰਘਾਂ ਦੀਆਂ ਰਣਨੀਤੀ ਤੋਂ ਹੌਲੀ-ਹੌਲੀ ਜਾਣੂ ਹੋ ਗਏ। ਮੁਗਲਾਂ ਨੇ ਕਿਲ੍ਹੇ ਦੇ ਦਰਵਾਜ਼ਿਆਂ ਦੇ ਬਾਹਰ ਇੱਟਾਂ ਦੇ ਦੋ ਵੱਡੇ ਬੁਰਜ ਉਸਾਰ ਲਏ ਸਨ ਤੇ ਉਹਨਾਂ ਉੱਤੇ ਬੰਦੂਕਾਂ ਵਾਲੇ ਸਿਪਾਹੀ ਬਹਾ ਦਿੱਤੇ, ਤਾਂ ਕਿ ਜਦੋਂ ਹੀ ਕੋਈ ਸਿੰਘ ਕਿਲ੍ਹੇ ਦੇ ਦਰਵਾਜ਼ਿਓਂ ਬਾਹਰ ਨਿਕਲੇ, ਉਸ ਨੂੰ ਗੋਲੀ ਨਾਲ ਪਾਰ ਬੁਲਾ ਦਿੱਤਾ ਜਾਏ। ਪਿੰਡਾਂ ਵਿੱਚੋਂ ਜੋ ਸਿੱਖ ਗੱਡਿਆਂ, ਖੱਚਰਾਂ ਤੇ ਗਧਿਆਂ ਤੇ ਰਾਸ਼ਨ ਲੱਦ ਕੇ ਲਿਆਏ ਸਨ, ਉਹ ਵੀ ਜੰਗਲ ਵਿੱਚ ਸਿੰਘਾਂ ਦੀ ਉਡੀਕ ਕਰ ਰਹੇ ਸਨ ਤਾਂ ਕਿ ਕੋਈ ਸਿੰਘ ਆਉਣ ਤੇ ਰਾਸ਼ਨ ਲੈ ਕੇ ਜਾਣ। ਪਰ ਹੁਣ ਕਿਲ੍ਹੇ ਵਿੱਚੋਂ ਸਿੰਘਾਂ ਦਾ ਨਿਕਲਣਾ ਬਹੁਤ ਔਖਾ ਹੋ ਗਿਆ ਸੀ। ਗੁਰਦਾਸ ਨੰਗਲ ਦਾ ਘੇਰਾ ਕਿੰਨਾ ਲੰਮਾ ਚੱਲਿਆ ਸੀ ਭਾਈ ਹਰੀ ਸਿੰਘ ਜੀ? ਇੱਕ ਭੁਜੰਗੀ ਸਿੰਘ ਨੇ ਲਾਂਗਰੀ ਭਾਈ ਹਰੀ ਸਿੰਘ ਨੂੰ ਪੁੱਛਿਆ। ਲਗਭਗ ਸੱਤ ਮਹੀਨੇ। ਪਰ ਕਿਆ ਕਮਾਲ ਦੇ ਜੌਹਰ ਦਿਖਾਏ ਸਨ ਸਿੰਘਾਂ ਨੇ ਉੱਥੇ। ਕਹਿੰਦੇ ਨੇ ਕਈ ਦਿਨਾਂ ਦੇ ਘੇਰੇ ਮਗਰੋਂ ਜਦ ਇੱਕ ਦਿਨ ਕੁਝ ਢਹਿੰਦੀ ਕਲਾ ਵਿੱਚ ਜਾ ਰਹੇ ਸਨ ਤਾਂ ਬਾਬਾ ਜੀ ਅੰਮ੍ਰਿਤ ਵੇਲੇ ਆਸਾ ਕੀ ਵਾਰ ਕਰਦੇ ਹੋਏ ਗੜ੍ਹੀ ਤੋਂ ਬਾਹਰ ਨਿਕਲੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਤੇ ਉਹਨਾਂ ਮੁਗਲਾਂ ਨਾਲ ਲੜਨਾ ਸ਼ੁਰੂ ਕੀਤਾ। ਆਥਣ ਤੀਕ ਉਹ ਸਵਾ ਲੱਖ ਹੀ ਜੂਝਦੇ ਰਹੇ ਤੇ ਨੱਬੇ ਮੁਗਲ ਸਿਪਾਹੀਆਂ ਨੂੰ ਪਾਰ ਬੁਲਾ ਕੇ ਮੁੜ ਗੜ੍ਹੀ ਵਿੱਚ ਪਰਤ ਆਏ। ਵਾਪਸ ਆਉਂਦਿਆਂ ਉਹਨਾਂ ਦੇ ਮੂੰਹੋਂ ਬੋਲ ਨਿਕਲ ਰਹੇ ਸਨ। ਤਰਸ ਪਿਆ ਮਹਿਰਾਮਤ ਹੋਈ ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਵਾਹ, ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ। ਭਾਈ ਹਰੀ ਸਿੰਘ ਤੋਂ ਵਾਰਤਾ ਸੁਣਦਿਆਂ ਇੱਕ ਵਾਕ ਇੱਕ ਵਾਕ ਬੋਲਦਾ ਆਟਾ ਗੁੰਨ੍ਹਦਾ ਹੋਇਆ ਇੱਕ ਨੌਜਵਾਨ ਭੁਜੰਗੀ ਘੋੜੇ ਤੇ ਸਵਾਰ ਹੋਇਆ ਤੇ ਘੋੜਾ ਕਿਲ੍ਹੇ ਦੇ ਦਰਵਾਜ਼ੇ ਵੱਲ ਭਜਾਇਆ। ਸਰਦਾਰ ਜੱਸਾ ਸਿੰਘ ਦੇ ਇਸ਼ਾਰੇ ਤੇ ਸਿੰਘਾਂ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ। ਮੁਗਲ ਖੇਮਿਆਂ ਵਿੱਚ ਹਲਚਲ ਹੋਈ। ਸਤਿਗੁਰਾਂ ਦੇ ਚਮਕੌਰ ਦੀ ਗੜ੍ਹੀ 'ਚੋਂ ਛੱਡੇ ਤੀਰ ਦੀ ਸ਼ੂਕ ਵਾਂਗ ਇਹ ਭੁਜੰਗੀ ਮੁਗਲਾਂ ਤੇ ਟੁੱਟ ਪਿਆ। ਖਾਈ ਦੇ ਪੁਲ ਤੋਂ ਭੁਜੰਗੀ ਨੇ ਤੀਰ ਚਲਾਏ। ਮੁਗਲ ਸਿਪਾਹੀ ਧੜਾ ਧੜ ਘੋੜਿਆਂ ਤੋਂ ਡਿੱਗਣ ਲੱਗੇ। ਮੁਗਲਾਂ ਦੇ ਘੇਰੇ ਵਿੱਚ ਜਾ ਕੇ ਭੁਜੰਗੀ ਨੇ ਘੋੜੇ ਦੀ ਪਿੱਠ ਤੇ ਖਲੋ ਕੇ ਕਮੰਦ ਕਰੋੜਾ ਐਸਾ ਘੁਮਾਇਆ ਕਿ ਜਿਹਦੇ ਵੀ ਵੱਜਿਆ ਉਸ ਮੁੜ ਪਾਣੀ ਨਹੀਂ ਮੰਗਿਆ। ਜਿਸ ਫੁਰਤੀ ਨਾਲ ਇਹ ਭੁਜੰਗੀ ਜੂਝ ਰਿਹਾ ਸੀ, ਉਹ ਖਾਲਸਾ ਦਲਾਂ ਲਈ ਵੀ ਹੈਰਾਨ ਕਰ ਦੇਣ ਵਾਲੀ ਸੀ।
ਕਿਸੇ ਨੂੰ ਕੀ ਪਤਾ ਸੀ ਕਿ ਖਾਲਸੇ ਦੇ ਲੰਗਰਾਂ ਵਿੱਚ ਸੇਵਾ ਕਰਦਾ ਇਹ ਭੁਜੰਗੀ ਐਸੀ ਬਹਾਦਰੀ ਦਾ ਮਾਲਕ ਹੈ। ਪਤਾ ਨਹੀਂ ਕਿੰਨੇ ਹੀ ਮੁਗਲ ਸਿਪਾਹੀ ਉਸ ਦੇ ਸ਼ਸਤਰਾਂ ਦੀ ਭੇਟ ਹੋ ਗਏ। ਗੋਲੀਆਂ ਦੀ ਇੱਕ ਭਾਰੀ ਵਾਛੜ ਆਈ ਤੇ ਸਿੰਘ ਦੀ ਛਾਤੀ ਦੇ ਪਾਰ ਹੋ ਗਈ। ਉਸਨੇ ਕਿਲ੍ਹੇ ਵੱਲ ਦੇਖਦਿਆਂ ਹੱਥ ਜੋੜੇ, ਫਤਿਹ ਬੁਲਾਈ ਤੇ ਬੋਲਿਆ, ਇਤਨੀ ਕੁ ਸੇਵਾ ਪ੍ਰਵਾਨ ਕਰਿਓ ਪੰਥ ਪਾਤਸ਼ਾਹ ਜੀ। ਨਿਹਾਲ ਭੁਜੰਗੀਆ ਨਿਹਾਲ, ਧੰਨ ਹੋ ਗਏ ਅਸੀਂ ਤੇਰੇ ਜਿਹੇ ਯੋਧੇ ਦੀ ਸੰਗਤ ਮਾਣ ਕੇ। ਸਰਦਾਰ ਜੱਸਾ ਸਿੰਘ ਬੋਲੇ, ਸੀਸ ਭੇਟ ਕਰਨ ਦਾ ਵੇਲਾ ਆ ਗਿਆ ਹੈ ਖਾਲਸਾ ਜੀ। ਤੁਰਕਾਂ ਦੇ ਦਮਨਕਾਰੀ ਰਾਜ ਦਾ ਫੈਲਿਆ ਹੋਇਆ ਗਰਦ ਗੁਬਾਰ ਖਾਲਸੇ ਦੇ ਤਿਰੰਗਾਂ ਦੀਆਂ ਪੌੜਾਂ ਨਾਲ ਉੱਡਣ ਵਾਲੀ ਪਾਵਨ ਮਿੱਟੀ ਨਾਲ ਹੀ ਦੂਰ ਹੋਵੇਗਾ। ਸਵਾ ਲੱਖ ਭੁਜੰਗੀ ਨੇ ਤੁਰਕ ਦਲਾਂ ਵਿੱਚ ਤਰਥੱਲੀ ਮਚਾ ਦਿੱਤੀ। ਜਦ ਪੰਜ ਸੌ ਸਿੰਘ ਇਕੱਠਾ ਹੱਲਾ ਕਰੇਗਾ ਤਾਂ ਹੋ ਸਕਦਾ ਅਸੀਂ ਲਾਹੌਰ ਤਖਤ ਨੂੰ ਮਿੱਟੀ ਵਿੱਚ ਮਿਲਾਉਂਦੇ ਹੋਏ ਦਿੱਲੀ ਜਾ ਕੇ ਹੀ ਪੜਾਅ ਕਰੀਏ। ਅਸੀਂ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ ਕਿ ਬਰਸਾਤਾਂ ਦੀ ਰੁੱਤ ਚਲੇ ਜਾਣ ਤੇ ਸੁੱਕ ਜਾਈਏ। ਖਾਲਸਾ ਤਾਂ ਕਿਸੇ ਦਰਿਆ ਦੇ ਜਨਮਦਾਤੇ ਉਸੇ ਸੋਮੇ ਜਿਹਾ ਹੈ ਕਿ ਜਿੰਨਾ ਮਰਜ਼ੀ ਪਾਣੀ ਵਹੀ ਜਾਵੇ, ਕਦੇ ਨਹੀਂ ਸੁੱਕੇਗਾ, ਕਦੇ ਨਹੀਂ ਮੁੱਕੇਗਾ। ਭਾਈ ਸੁੱਖਾ ਸਿੰਘ ਹਜੇ ਬੋਲ ਹੀ ਰਹੇ ਸਨ ਕਿ ਬਾਹਰ ਲੱਕੜ ਦੇ ਪੁਲ ਤੇ ਭਾਰੀ ਹਲਚਲ ਸੁਣਾਈ ਦਿੱਤੀ। ਸਿੰਘ ਸੁਚੇਤ ਹੋ ਗਏ। ਇੰਨੇ ਨੂੰ ਬਾਹਰੋਂ ਇੱਕ ਸ਼ੂਕਦਾ ਹੋਇਆ ਤੀਰ ਅੰਦਰ ਆਇਆ, ਜਿਸ ਨਾਲ ਇੱਕ ਚਿੱਠੀ ਬੱਧੀ ਹੋਈ ਸੀ। ਬਾਹਰ ਇੱਕ ਹੋਰ ਹਲਚਲ ਮੱਚੀ ਪਈ ਸੀ। ਸ਼ਹੀਦ ਹੋਏ ਭੁਜੰਗੀ ਦੀ ਬਹਾਦਰੀ ਦੇਖ ਕੇ ਜੰਗਲ ਵਿੱਚ ਰਾਸ਼ਨ ਇਕੱਠਾ ਕਰੀ ਬੈਠੇ ਵੱਖ-ਵੱਖ ਪਿੰਡਾਂ ਵਿੱਚੋਂ ਆਏ ਸਿੱਖਾਂ ਨੇ ਆਪਸ ਵਿੱਚ ਗੱਲਬਾਤ ਸ਼ੁਰੂ ਕੀਤੀ। ਇੱਕ ਅਧਖੜ ਜਿਹੀ ਉਮਰ ਦਾ ਸਿੱਖ ਖੜ੍ਹਾ ਹੋਇਆ ਤੇ ਬੋਲਣਾ ਸ਼ੁਰੂ ਕੀਤਾ, ਕੀ ਅਸੀਂ ਇੱਥੇ ਜੰਗਲ ਵਿੱਚ ਖਲੋਤੇ ਉਡੀਕ ਹੀ ਕਰਦੇ ਰਹਾਂਗੇ? ਪੰਥ ਜੂਝ ਕੇ ਸ਼ਹਾਦਤਾਂ ਦੇ ਸਨਮੁਖ ਹੋ ਰਿਹਾ ਹੈ ਤੇ ਅਸੀਂ ਉਡੀਕ ਰਹੇ ਹਾਂ ਕਿ ਕੋਈ ਆਵੇ ਤੇ ਸਾਡੇ ਤੋਂ ਰਾਸ਼ਨ ਲੈ ਜਾਵੇ ਤੇ ਅਸੀਂ ਆਪਣੇ ਆਪ ਨੂੰ ਧਰਵਾਸ ਦਈਏ ਕਿ ਬਹੁਤ ਵੱਡੀ ਸੇਵਾ ਕਰ ਦਿੱਤੀ ਤੇ ਸੁਰਖਰੂ ਹੋ ਕੇ ਘਰਾਂ ਨੂੰ ਪਰਤ ਜਾਈਏ। ਉਸਨੇ ਸਵਾਲੀਆ ਨਜ਼ਰਾਂ ਨਾਲ ਸਭ ਵੱਲ ਦੇਖਿਆ ਤੇ ਫੇਰ ਬੋਲਿਆ, ਯਾਦ ਰੱਖਿਓ ਕਿ ਦਰਗਾਹ ਗਿਆਂ ਨੂੰ ਜਦ ਸਤਿਗੁਰੂ ਪੁੱਛਣਗੇ ਕਿ ਸ਼ਹੀਦ ਹੋ ਰਹੇ ਭਰਾਵਾਂ ਦਾ ਸਾਥ ਕਿਉਂ ਨਹੀਂ ਦਿੱਤਾ, ਨਾਲ ਰਲ ਕੇ ਕਿਉਂ ਨਹੀਂ ਲੜੇ, ਤਾਂ ਕੀ ਜਵਾਬ ਦੇਵਾਂਗੇ? ਕੀ ਮੂੰਹ ਦਿਖਾਵਾਂਗੇ ਜਦ ਸਾਡੇ ਮੂਹਰੇ ਜੂਝ ਕੇ ਸ਼ਹੀਦ ਹੋ ਗਏ ਭੁਜੰਗੀ ਸਾਹਮਣੇ ਆਇਆ? ਸਿੱਖ ਦੇ ਸਵਾਲਾਂ ਦਾ ਜਵਾਬ ਸਾਰੇ ਜਥੇ ਨੇ ਇਸ ਤਰ੍ਹਾਂ ਦਿੱਤਾ ਕਿ ਉਹਨਾਂ ਆਪਣੇ ਗੱਡੇ, ਖੱਚਰਾਂ ਤੇ ਗਧੇ ਮੁਗਲ ਘੇਰੇ ਵੱਲ ਦੌੜਾ ਦਿੱਤੇ। ਜੰਗਲ ਵਿੱਚ ਲੁਕ ਬੈਠੇ ਸਿੰਘਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਮੁਗਲ ਘੇਰੇ ਤੇ ਹੱਲਾ ਬੋਲ ਕੇ ਲੰਘਣ ਨੂੰ ਰਾਹ ਬਣਾਉਣ ਲੱਗੇ। ਭੱਜੇ ਆਉਂਦੇ ਗੱਡੇ, ਖੱਚਰਾਂ ਤੇ ਗਧਿਆਂ ਨੇ ਧੂੜ ਨਾਲ ਅਸਮਾਨ ਭਰ ਦਿੱਤਾ। ਮੁਗਲਾਂ ਨੂੰ ਜਾਪਿਆ ਕਿ ਮਗਰੋਂ ਹਮਲਾ ਹੋ ਗਿਆ ਹੈ। ਉਹਨਾਂ ਘੋੜੇ ਪਿਛਾਂਹ ਨੂੰ ਮੋੜ ਲਏ। ਇੱਧਰੋਂ ਕਿਲ੍ਹੇ ਦੇ ਬੁਰਜ਼ਾਂ ਵਿੱਚ ਬੈਠੇ ਸਿੰਘਾਂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਕਿਲ੍ਹੇ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਪੁਲ ਵਾਲੀ ਥਾਂ ਮੁਗਲ ਹਮਲੇ ਦੀ ਮਾਰ ਤੋਂ ਲਗਭਗ ਸੁਰੱਖਿਅਤ ਹੋ ਗਈ।
ਲੱਕੜ ਦੇ ਪੁਲ ਤੇ ਗੱਡਿਆਂ ਦਾ ਖੜਾਕ ਸੁਣ ਕੇ ਸਿੰਘਾਂ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਸਾਰਾ ਰਾਸ਼ਨ ਅੰਦਰ ਆ ਗਿਆ। ਬਾਹਰ ਮੱਚੀ ਇਸੇ ਭੱਜ ਨੱਸ ਵਿੱਚ ਕਿਸੇ ਨੇ ਇਹ ਚਿੱਠੀ ਬੱਧਾ ਤੀਰ ਸ਼ੂਕਦਾ ਕਿਲ੍ਹੇ ਵੱਲ ਛੱਡਿਆ। ਹੁਣ ਤੀਰ ਛੱਡਣ ਵਾਲੇ ਦੀ ਵਾਰਤਾ ਸੁਣ ਲਓ। ਕੁੜੀ ਮਾਰ ਦੇ ਦੋਸ਼ ਵਿੱਚ ਇੱਕ ਸਿੰਘ ਨੂੰ ਗੁਰਮਤਾ ਕਰਕੇ ਪੰਥ ਨੇ ਛੇਕ ਦਿੱਤਾ ਸੀ। ਪਤਾ ਨਹੀਂ ਉਸ ਦਾ ਕਸੂਰ ਸੀ ਜਾਂ ਨਹੀਂ, ਪਰ ਪੰਥ ਦੇ ਇਸ ਫੈਸਲੇ ਨਾਲ ਨਿਰਾਸ਼ ਹੋ ਕੇ ਉਹ ਜਲੰਧਰ ਵਾਲੇ ਅਦੀਨਾ ਬੇਗ ਦੀ ਫੌਜ ਵਿੱਚ ਜਾ ਸ਼ਾਮਲ ਹੋਇਆ। ਸ਼ਾਹੀ ਫੌਜ ਦੇ ਕਈ ਅੜੇ ਮੋਰਚੇ ਉਸਨੇ ਸਰ ਕੀਤੇ ਸਨ ਤੇ ਹੁਣ ਤੱਕ ਅਦੀਨਾ ਬੇਗ ਦਾ ਖਾਸ ਸੈਨਾਪਤੀਆਂ ਵਿੱਚ ਸ਼ਾਮਲ ਹੋ ਗਿਆ ਸੀ। ਇਸੇ ਕਰਕੇ ਅਦੀਨਾ ਬੇਗ ਇਸ ਸਿੰਘ ਨੂੰ ਰਾਮ ਰੌਣੀ ਦੇ ਘੇਰੇ ਵੇਲੇ ਨਾਲ ਲੈ ਕੇ ਆਇਆ ਸੀ। ਰਾਸ਼ਨ ਵਾਲੇ ਜਥੇ ਦੇ ਲੰਘ ਜਾਣ ਮਗਰੋਂ ਕਿਲ੍ਹੇ ਦੇ ਦਰਵਾਜ਼ੇ ਦੇ ਸਾਹਮਣੇ ਖਾਲੀ ਹੋਈ ਥਾਂ ਦਾ ਮੋਰਚਾ ਅਦੀਨਾ ਬੇਗ ਨੇ ਇਸ ਸਿੰਘ ਤੇ ਇਸ ਦੇ ਜਥੇ ਨੂੰ ਸੌਂਪ ਦਿੱਤਾ ਸੀ। ਹੁਣ ਉਹ ਆਪਣੇ ਸਿੱਖ ਭਰਾਵਾਂ ਦੇ ਸਾਹਮਣੇ ਖਲੋਤਾ ਸੀ। ਗੱਡਿਆਂ ਵਾਲੇ ਜਥੇ ਨਾਲ ਆਏ ਕੁਝ ਸੂਹੀਏ ਸਿੰਘਾਂ ਨੇ ਪੰਥ ਨੂੰ ਸੂਹ ਦਿੱਤੀ ਕਿ ਹੁਣ ਸਾਹਮਣੇ ਵਾਲਾ ਮੋਰਚਾ ਅਦੀਨਾ ਬੇਗ ਦੀ ਫੌਜ ਵਿੱਚ ਸ਼ਾਮਲ ਸਿੰਘਾਂ ਕੋਲ ਹੀ ਹੈ। ਇੱਧਰ ਭੁਜੰਗੀ ਦੀ ਬਹਾਦਰੀ ਭਰੀ ਸ਼ਹਾਦਤ ਦੇਖ ਕੇ ਅਦੀਨਾ ਬੇਗ ਦੇ ਇਸ ਸਿੱਖ ਜਥੇ ਦੀ ਅਗਵਾਈ ਕਰ ਰਹੇ ਸਿੱਖ ਜਰਨੈਲ ਦੇ ਮਨ ਵਿੱਚ ਭਾਰੀ ਰੋਸ ਪੈਦਾ ਹੋ ਗਿਆ। ਉਸਨੇ ਆਪਣੇ ਨੇੜੇ ਦੇ ਚੋਣਵੇਂ ਸਿੰਘਾਂ ਨੂੰ ਕੋਲ ਬੁਲਾਇਆ ਤੇ ਬੋਲਿਆ, ਸਾਡੇ ਭਰਾ ਅੰਦਰ ਅੰਨ ਪਾਣੀ ਤੋਂ ਬਿਨਾਂ ਵੀ ਡਟੇ ਹੋਏ ਹਨ ਤੇ ਅਸੀਂ ਹਜੇ ਵੀ ਇਹਨਾਂ ਤੁਰਕਾਂ ਦੇ ਪਾਲੇ ਵਿੱਚ ਖਲੋਤੇ ਹਾਂ। ਤਵਾਰੀਖ ਸਾਨੂੰ ਲਾਹਨਤਾਂ ਪਾਏਗੀ। ਇਹ ਕਹਿੰਦਿਆਂ ਉਸਨੇ ਤੀਰ ਕਮਾਨ ਦੇ ਚਿੱਲੇ ਤੇ ਚਾੜ੍ਹਿਆ। ਪਰ ਫੇਰ ਤੁਸੀਂ ਤੀਰ ਕਿਲ੍ਹੇ ਵੱਲ ਕਿਉਂ ਛੱਡਣ ਲੱਗੇ ਹੋ? ਇੱਕ ਸਾਥੀ ਨੇ ਹੈਰਾਨ ਹੁੰਦਿਆਂ ਪੁੱਛਿਆ। ਤੀਰ ਸਦਾ ਹੱਲੇ ਲਈ ਨਹੀਂ ਚੱਲਦੇ, ਕਦੇ-ਕਦੇ ਮਾਫ਼ੀ ਲਈ ਵੀ ਚਲਾਏ ਜਾਂਦੇ ਨੇ। ਤੇ ਉਸਨੇ ਚਿੱਠੀ ਬੱਧਾ ਤੀਰ ਕਿਲ੍ਹੇ ਵੱਲ ਛੱਡਿਆ। ਉਹੀ ਤੀਰ ਹੁਣ ਨਵਾਬ ਕਪੂਰ ਸਿੰਘ ਜੀ ਦੇ ਹੱਥ ਵਿੱਚ ਸੀ। ਫਤਿਹ ਤੋਂ ਮਗਰੋਂ ਚਿੱਠੀ ਦੀ ਇਬਾਰਤ ਸੀ, ਸਮੁੱਚੇ ਖਾਲਸਾ ਪੰਥ ਨੂੰ ਸਾਡੀ ਚਰਨ ਬੰਦਨਾ। ਖਾਲਸਾ ਜੀ, ਅਸੀਂ ਪੰਥ ਵੱਲ ਪਿੱਠ ਕਰਕੇ ਖਲੋਤੇ ਹਾਂ, ਇਸ ਗੱਲ ਦੀ ਸਾਨੂੰ ਵੱਡੀ ਨਮੋਸ਼ੀ ਹੈ। ਆਪਣੀਆਂ ਪੁਰਾਣੀਆਂ ਸਭ ਸੱਚੀਆਂ ਝੂਠੀਆਂ ਗਲਤੀਆਂ ਦੀ ਮੈਂ ਪੰਥ ਤੋਂ ਮਾਫ਼ੀ ਮੰਗਦਾ ਹਾਂ ਤੇ ਆਸ ਕਰਦਾ ਹਾਂ ਕਿ ਪੰਥ ਸਾਨੂੰ ਸ਼ਰਨ ਆਇਆਂ ਨੂੰ ਮੁੜ ਕੰਠ ਲਾਵੇਗੀ। ਪੰਥ ਦੇ ਚਰਨਾਂ ਦੀ ਧੂੜ, ਜੱਸਾ ਸਿੰਘ। ਇਹ ਜੱਸਾ ਸਿੰਘ ਸੀ ਜੋ ਮਗਰੋਂ ਪੰਥ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਮ ਪ੍ਰਸਿੱਧ ਹੋਇਆ। ਚਿੱਠੀ ਪੜ੍ਹ ਕੇ ਨਵਾਬ ਸਾਹਿਬ ਨੇ ਇੱਕ ਜਵਾਬ ਲਿਖਿਆ ਤੇ ਬੁਰਜ ਵਿੱਚ ਬੈਠੇ ਸਿੰਘ ਤੀਕ ਪਹੁੰਚਾਇਆ। ਬੁਰਜ ਵਿੱਚ ਬੈਠੇ ਸਿੰਘ ਵੱਲੋਂ ਜੱਸਾ ਸਿੰਘ ਵੱਲ ਛੱਡੇ ਤੀਰ ਨੂੰ ਸਰਦਾਰ ਨੇ ਬੋਚ ਲਿਆ। ਪੰਥ ਵੱਲੋਂ ਜਵਾਬ ਆਇਆ ਸੀ, ਖਾਲਸਾ ਸਦਾ ਤੋਂ ਸ਼ਰਨ ਆਇਆਂ ਨੂੰ ਕੰਠ ਲਾਉਂਦਾ ਰਿਹਾ ਹੈ ਜੱਸਾ ਸਿੰਘ। ਭਲੇ ਵੇਲੇ ਸਤਿਗੁਰਾਂ ਆਪ ਜੀ ਨੂੰ ਪੰਥ ਸੇਵਾ ਹਿੱਤ ਰਾਹ ਪਾਇਆ ਹੈ। ਜਦੋਂ ਸ਼ਹਾਦਤਾਂ ਪਾਉਣ ਦੀ ਰੁੱਤ ਆ ਗਈ ਹੋਵੇ, ਉਦੋਂ ਟੁੱਟਾ ਗੰਢਿਆ ਨਹੀਂ ਦੇਖਿਆ ਜਾਂਦਾ। ਵਰ੍ਹਦੀ ਅੱਗ ਵਿੱਚ ਜੇ ਤੁਸੀਂ ਪੰਥ ਨਾਲ ਆ ਖੜ੍ਹੋਗੇ ਤਾਂ ਪੰਥ ਕੀ, ਕਲਗੀਧਰ ਸਵਾਮੀ ਜੀ ਆਪ ਤੁਹਾਨੂੰ ਕੰਠ ਲਾਉਣਗੇ।
ਜੀ ਸਦਕੇ ਆਓ, ਖੁਸ਼ਾਮਦੀਦ। ਸਰਦਾਰ ਜੱਸਾ ਸਿੰਘ ਨੇ ਚਿੱਠੀ ਪੜ੍ਹੀ ਤੇ ਦਿਲ ਬਾਗੋ ਬਾਗ ਹੋ ਗਿਆ, ਪਰ ਅੱਖਾਂ ਦੇ ਅੱਥਰੂ ਉਹ ਚਾਹ ਕੇ ਵੀ ਨਾ ਰੋਕ ਸਕੇ। ਉਸਨੇ ਉੱਚੀ ਆਵਾਜ਼ ਵਿੱਚ ਅਦੀਨਾ ਬੇਗ ਨੂੰ ਸੰਬੋਧਨ ਹੁੰਦਿਆਂ ਕਿਹਾ, ਭਰਾਵਾਂ ਦੇ ਮੇਲ ਦਾ ਸਮਾਂ ਆ ਗਿਆ ਹੈ ਅਦੀਨਾ ਬੇਗ। ਪੰਥ ਵੱਲ ਕੰਡ ਕਰਿਆਂ ਸਾਨੂੰ ਕਿਸੇ ਜਹਾਨ ਢੋਈ ਨਹੀਂ। ਸਾਡੇ ਬਚਦੇ ਹਿਸਾਬ ਕਿਤਾਬ ਬਦਲੇ ਅਸੀਂ ਰਾਸ਼ਦ ਨਾਲ ਜਾ ਰਹੇ ਹਾਂ। ਤੇ ਜੱਸਾ ਸਿੰਘ ਸਾਥੀ ਸਿੰਘਾਂ ਨਾਲ ਰਾਮ ਰੌਣੀ ਵਿੱਚ ਦਾਖਲ ਹੋਇਆ। ਜੈਕਾਰੇ ਛੱਡ ਕੇ ਅੰਦਰ ਆਉਂਦੇ ਜੱਸਾ ਸਿੰਘ ਦੇ ਜਥੇ ਦਾ ਅੰਦਰੋਂ ਸਿੰਘਾਂ ਨੇ ਸਤਿ ਸ੍ਰੀ ਅਕਾਲ ਕਹਿੰਦਿਆਂ ਸਵਾਗਤ ਕੀਤਾ। ਇੱਧਰ ਅਦੀਨਾ ਬੇਗ ਦੇ ਸਿਰ ਜਿਵੇਂ ਸੌ ਘੜਾ ਪਾਣੀ ਪੈ ਗਿਆ ਤੇ ਉਸ ਨੂੰ ਮੈਦਾਨ ਹੱਥੋਂ ਖਿਸਕਦਾ ਜਾਪਿਆ। ਉਧਰ ਜ਼ਕਰੀਏ ਖਾਨ ਦਾ ਪੁੱਤਰ ਸ਼ਾਹ ਨਵਾਜ਼ ਫੌਜ ਲੈ ਕੇ ਮੁਲਤਾਨ ਦਾ ਮਾਲਕ ਬਣ ਬੈਠਾ। ਨਾਲ ਹੀ ਅਬਦਾਲੀ ਦੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਵੀ ਲਾਹੌਰ ਵੱਲ ਵਧਦੀ ਸੁਣਾਈ ਦੇਣ ਲੱਗੀ। ਮੀਰ ਮੰਨੂ ਦੇ ਮਹਿਲਾਂ ਵਿੱਚੋਂ ਨੀਂਦ ਉਡਾਰੀ ਮਾਰ ਗਈ। ਦੀਵਾਨ ਕੌੜਾ ਮੱਲ ਉਸ ਕੋਲ ਆਏ ਤੇ ਬੋਲੇ, ਅਸੀਂ ਸਿੰਘਾਂ ਨਾਲ ਬੇਅਰਥੀ ਟੱਕਰ ਲੈਂਦਿਆਂ ਆਪਣੀਆਂ ਫੌਜਾਂ ਬੁਰੀ ਤਰ੍ਹਾਂ ਥਕਾ ਲਈਆਂ ਹਨ ਸੂਬੇਦਾਰ ਸਾਹਿਬ। ਵੇਲਾ ਵਿਚਾਰੋ ਤੇ ਰਾਮ ਰੌਣੀ ਦਾ ਘੇਰਾ ਚੁੱਕ ਲਓ। ਫੌਜਾਂ ਨੂੰ ਅਬਦਾਲੀ ਨਾਲ ਟਾਕਰੇ ਲਈ ਤਿਆਰ ਕਰੋ। ਸ਼ਾਹ ਨਵਾਜ਼ ਤੁਸੀਂ ਮੇਰੇ ਜ਼ਿੰਮੇ ਛੱਡ ਦਿਓ। ਜੇ ਤੁਸੀਂ ਮੇਰੀਆਂ ਕੁਝ ਕੁ ਸ਼ਰਤਾਂ ਮੰਨੋ ਤਾਂ ਸ਼ਾਹ ਨਵਾਜ਼ ਦਾ ਸਿਰ ਕੁਝ ਦਿਨਾਂ ਵਿੱਚ ਹੀ ਤੁਹਾਡੇ ਪੈਰਾਂ ਵਿੱਚ ਹੋਵੇਗਾ। ਮੀਰ ਮੰਨੂ ਤਾਂ ਪਹਿਲਾਂ ਹੀ ਡਰਿਆ ਹੋਇਆ ਸੀ, ਸੋ ਉਸਨੇ ਦੀਵਾਨ ਕੌੜਾ ਮੱਲ ਦੀ ਸਲਾਹ ਤੁਰੰਤ ਮੰਨ ਲਈ ਤੇ ਫੌਰਨ ਰਾਮ ਰੌਣੀ ਦਾ ਘੇਰਾ ਚੁੱਕ ਲੈਣ ਲਈ ਹੁਕਮ ਭੇਜਿਆ। ਜੇ ਤੁਸੀਂ ਮੇਰੀਆਂ ਕੁਝ ਤਜਵੀਜ਼ਾਂ ਨਾਲ ਸਹਿਮਤ ਹੋਵੋ ਤਾਂ ਮੈਂ ਹੁਣੇ ਹੀ ਸਿੰਘਾਂ ਨੂੰ ਨਾਲ ਲੈ ਕੇ ਸ਼ਾਹ ਨਵਾਜ਼ ਨੂੰ ਸੋਧਣ ਲਈ ਚਾਲਾ ਪਾ ਦੇਵਾਂਗਾ। ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਪੰਥ ਨਾਲ ਸੰਧੀ ਕਰਨ ਲਈ ਮਨਾ ਲਿਆ। ਗੁਰੂ ਕੇ ਚੱਕ ਦੇ ਉਹ ਬਾਰਾਂ ਪਿੰਡ ਜੋ ਅਕਬਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਲਿਖ ਕੇ ਦੇ ਗਿਆ ਸੀ, ਪੰਥ ਦੇ ਨਾਂ ਲਵਾ ਦਿੱਤੇ। ਪੱਟੀ ਦਾ ਅੱਧਾ ਇਲਾਕਾ ਤੇ ਰਾਮਰੌਣੀ ਕਿਲ੍ਹਾ ਵੀ ਸਿੰਘਾਂ ਦੇ ਨਾਮ ਹੋ ਗਿਆ। ਰਾਮਰੌਣੀ ਹੁਣ ਰਾਮਗੜ੍ਹ ਕਰਕੇ ਮਸ਼ਹੂਰ ਹੋ ਗਈ ਤੇ ਇਸ ਦੀ ਦੇਖਭਾਲ ਦਾ ਪ੍ਰਬੰਧ ਪੰਥ ਵਿੱਚ ਮੁੜ ਤੋਂ ਸ਼ਾਮਲ ਹੋਏ ਜੱਸਾ ਸਿੰਘ ਕੋਲ ਹੋਣ ਕਰਕੇ ਉਹ ਵੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕਰਕੇ ਪ੍ਰਸਿੱਧ ਹੋਏ। ਤੇ ਅੱਜ ਆਪਾਂ ਹੰਨੇ ਹੰਨੈ ਪਾਤਸ਼ਾਹੀ ਕਿਤਾਬ ਦਾ ਛੱਬੀਵਾਂ ਭਾਗ ਪੜ੍ਹ ਲਿਆ ਹੈ। ਅਗਲੀ ਵਾਰ ਆਪਾਂ ਸਤਾਈਵਾਂ ਭਾਗ ਪੜ੍ਹਾਂਗੇ। ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।